ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁੱਖ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਜੋ ਲੋਕਾਂ ਦੇ ਨਾਲ ਵਾਅਦਾ ਕੀਤਾ ਸੀ। ਸਾਡੇ ਹਲਕੇ ਘਨੌਰ ਦੇ ਵਿੱਚ ਪਿੰਡਾਂ ਦੇ ਵਿੱਚ ਜਦੋਂ ਫਲੱਡ ਆਇਆ ਸੀ, ਕਾਫੀ ਨੁਕਸਾਨ ਹੋਇਆ ਸੀ। ਉਹਨਾਂ ਦਾ ਮੁਆਵਜ਼ੇ ਦੀ ਵੀ ਜਿਹੜੀ ਕਿਸ਼ਤ ਪਾ ਦਿੱਤੀ ਗਈ ਸੀ, ਸ਼ਾਇਦ ਕੁਝ ਘਰ ਰਹਿੰਦੇ ਵੀ ਹੋਣ, ਪਰ ਜਿਹੜਾ ਅੱਜ 40 ਕਿਲੋ ਬੀਜ ਜਿਹੜਾ ਕਣਕ ਦਾ, ਉਹ ਕਿਸਾਨਾਂ ਨੂੰ ਸਮੇਂ ਸਿਰ ਦਿੱਤਾ ਜਾ ਰਿਹਾ, ਕਿਉਂਕਿ ਬਿਜਾਈ ਦਾ ਸਮਾਂ ਜਿਹੜਾ ਚੱਲ ਰਿਹਾ। ਸੋ ਇਹ ਜਿਹੜੇ ਆਪਣੀ ਰਿਪੋਰਟ ਕਰਾ ਕੇ ਤੇ ਨਾਲ ਦੀ ਨਾਲ ਕਿਸਾਨ ਵੀਰ ਸਾਡੇ ਜਿਹੜੇ ਭਰਾ ਨੇ ਬੀਜ ਜਿਹੜਾ ਲੈ ਲੈਣਗੇ, ਆਪਦੀ ਫਸਲ ਜਿਹੜੀ ਅਗਲੇ ਟਾਈਮ ਨਾਲ ਬੀਜ ਲੈਣਗੇ। ਜੇ ਕੋਈ ਭਰਾ ਰਹਿੰਦਾ ਹੈ, ਕਈ ਵਾਰੀ ਕੋਈ ਰਹਿ ਜਾਂਦਾ, ਕੋਈ ਗੱਲ ਨਹੀਂ, ਫਿਰ ਵੀ ਸਾਡੀ ਟੀਮ ਦੇ ਨਾਲ, ਸਾਡੇ ਸਰਪੰਚ ਸਾਹਿਬਾਨਾਂ ਦੇ ਨਾਲ ਤਾਲਮੇਲ ਕਰ ਲੈਣ। ਅਸੀਂ ਆਪਣੇ ਤੌਰ ਦੇ ਵੀ ਉੱਤੇ ਬੀਜ ਦਾ ਜਿਹੜਾ ਕੋਈ ਹਿੱਲਾ ਕਈ ਕਈ ਵਾਰੀ, ਕਿਉਂਕਿ ਸਰਕਾਰ ਦੇ ਪੈਰਾਮੀਟਰ ਹੁੰਦੇ ਆ, ਕਈ ਵਾਰੀ ਉਹ ਕਿਸਾਨ ਸਰਕਾਰ ਦੇ ਪੈਰਾਮੀਟਰ ਦੇ ਵਿੱਚ ਨਹੀਂ ਵੀ ਆਉਂਦਾ ਹੁੰਦਾ, ਤੇ ਆਪਾਂ ਉਹਨੂੰ ਆਪਣੇ ਤੌਰ ਦੇ ਉੱਤੇ ਵੀ ਜਿਹੜੀ ਆਪਾਂ ਉਹਦੀ ਮਦਦ ਕਰ ਲਾਂਗੇ। ਸੋ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਤੇ ਕਿਸਾਨ ਭਰਾਵਾਂ ਨੂੰ ਵੀ ਮੁਬਾਰਕਬਾਦ ਕਿ ਅਗਲੀ ਫਸਲ ਜਿਹੜੀ ਉਹ ਪਰਮਾਤਮਾ ਦਾ ਸ਼ੁਕਰਗੁਜ਼ਾਰ ਕਰਕੇ ਬੀਜ ਲੈਣ, ਕਿਉਂਕਿ ਲੋਹੜੀ ਦਾ ਤਿਉਹਾਰ ਜਿਹੜਾ ਚਾਵਾਂ ਦੇ ਨਾਲ ਲੋਕਾਂ ਨੇ ਮਨਾਇਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਪੰਚ ਸਾਹਿਬ, ਅੱਜ ਇੱਥੇ ਪਹੁੰਚੇ ਹੋ ਤੁਸੀਂ ਬੀਜ ਲੈਣ ਲਈ, ਤੇ ਕੀ ਕਹਿਣਾ ਚਾਹੋਗੇ ਐਮਐਲਏ ਸਾਹਿਬ ਬਾਰੇ?
ਐਮਐਲਏ ਸਾਹਿਬ ਦਾ ਜੀ, ਲਾਲ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ। ਪੰਜਾਬ ਸਰਕਾਰ ਦਾ ਭਗਵੰਤ ਸਿੰਘ ਮਾਨ ਜੀ, ਜੋ ਕਿ ਜ਼ਿਮੀਂਦਾਰਾਂ ਦੀ ਟਾਈਮ ਸਿਰ ਬਾਂਹ ਫੜੀ, ਬੀਜ ਦੀ ਬਹੁਤ ਟਾਈਮ ਲੋੜ ਤਾ ਜੀ। ਹੁਣ ਹਰ ਪਿੰਡ 'ਚ ਸਾਰਿਆਂ ਨੂੰ ਏਕੜ ਦੀ ਪੰਜ ਪੰਜ ਥੈਲੀਆਂ, ਇਕੱਲੇ ਇੱਕ ਏਕੜ ਤੇ 5 ਏਕੜ ਤੱਕ ਮਿਲ ਰਹੀ ਹੈ ਜੀ। ਬਹੁਤ ਸਰਕਾਰ ਦਾ ਧੰਨਵਾਦ ਕਰਦੇ ਹਾਂ ਸਾਰੇ ਜ਼ਿਮੀਂਦਾਰ। ਬਹੁਤ ਵਧੀਆ ਉਪਰਾਲਾ ਜੀ ਸਰਕਾਰ ਦਾ। ਬਹੁਤ ਜ਼ਿਮੀਂਦਾਰਾਂ ਦਾ ਪਹਿਲਾਂ ਮੁਆਵਜ਼ਾ ਮਿਲਿਆ ਵਧੀਆ ਜੀ, 20-20 ਹਜ਼ਾਰ ਏਕੜ ਦਾ ਜੀ ਟਾਈਮ ਸਿਰ ਮਿਲ ਰਿਹਾ, ਜਿਹੜੇ ਰਹਿ ਗਏ ਉਹਨਾਂ ਨੂੰ। ਬਾਕੀ ਬਹੁਤ ਸਰਕਾਰ ਦਾ ਧੰਨਵਾਦ ਕਰਾਂ ਜੀ, ਬਹੁਤ ਟਾਈਮ ਸਿਰ ਬੀਜ ਦੀ ਲੋੜ ਸੀ ਇਸ ਟਾਈਮ ਜ਼ਿਮੀਂਦਾਰ ਨੂੰ। ਬਹੁਤ ਵਧੀਆ ਧੰਨਵਾਦ ਕਰਾਂ ਜੀ ਐਮਐਲਏ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ।
ਠੀਕ। ਤੇ ਸਰਕਾਰ ਵੱਲੋਂ ਪੈਸੇ ਵੀ ਪਾਏ ਗਏ ਨੇ, ਕਿਸਾਨ ਹੁਣ ਲੰਘ ਕੇ ਗਏ ਨੇ ਜੀ, ਉਹ ਕਹਿ ਰਹੇ ਸੀਗੇ ਅਸੀਂ ਬਹੁਤ ਖੁਸ਼ ਹਾਂ ਜੀ ਕਿ 1 ਲੱਖ ਰੁਪਇਆ ਮੇਰੇ ਖਾਤੇ 'ਚ ਪੈ ਚੁੱਕਿਆ ਜੀ।
ਹਾਂਜੀ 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 ਹਾਂ, ਸਾਡੇ ਆਪਣੇ ਖਾਤੇ 'ਚ ਲੱਖ ਲੱਖ ਰੁਪਈਆ ਆਇਆ ਜੀ 5 ਏਕੜ ਦਾ ਜੀ।
ਠੀਕ ਹੈ।
ਬਹੁਤ ਧੰਨਵਾਦ ਹੈ ਜੀ ਸਰਕਾਰ ਦਾ ਜੀ।
ਤੇ ਅੱਜ ਬੀਜ ਵੀ ਵੰਡਿਆ ਜਾ ਰਿਹਾ ਜੀ।
ਹਾਂਜੀ ਹਾਂਜੀ, ਏਕੜ ਪਿੱਛੇ ਇੱਕ ਥੈਲੀ, 5 ਏਕੜ ਵਾਲੇ ਨੂੰ ਪੰਜ ਥੈਲੀਆਂ ਜੀ। ਬਹੁਤ ਸਰਕਾਰ ਦਾ ਧੰਨਵਾਦ ਕਰਦੇ ਹਾਂ ਜੀ। ਬਹੁਤ ਟਾਈਮ ਸਿਰ ਬੀਜ ਮਿਲਿਆ, ਪਹਿਲਾਂ ਖਰਾਬਾ ਵਧੀਆ ਟਾਈਮ ਸਿਰ ਮਿਲਿਆ ਜੀ।
ਜੀ।
ਬਹੁਤ ਧੰਨਵਾਦ ਜੀ ਪੰਜਾਬ ਸਰਕਾਰ ਦਾ।
ਕੀ ਨਾਂ ਜੀ, ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਕਪਤਾਨ ਸਿੰਘ ਚਮਾਰੂ ਜੀ।
ਸਰਪੰਚ ਸਾਹਿਬ, ਜੇ ਆਪਾਂ ਗੱਲ ਕਰੀਏ ਚਮਾਰੂ ਪਿੰਡ ਦੀ ਗੱਲ ਕਰੀਏ, ਅੱਜ ਉਰੇ ਬੀਜ ਲੈਣ ਆਏ ਤੁਸੀਂ, ਆ ਕਿੰਨੇ ਕੁ ਤੁਹਾਡੇ ਪਿੰਡ ਦੇ ਜਿਹੜੇ ਉਰੇ ਬੀਜ ਲੈਣ ਪਹੁੰਚੇ ਆ?
ਸਾਡੇ ਪੂਰੇ ਪਿੰਡ ਨੂੰ ਬੀਜ ਮਿਲੂਗਾ ਜੀ, ਜਿਨ੍ਹਾਂ ਤੋਂ 50 ਪਰਿਵਾਰ ਸਾਡੇ ਇੱਥੇ ਪਹੁੰਚ ਚੁੱਕੇ ਨੇ ਜੀ, ਜਿਨ੍ਹਾਂ ਦੀ ਫਾਰਮੈਲਿਟੀ ਕਾਗਜ਼ ਪੂਰੀ ਹੋ ਚੁੱਕੀ ਹੈ ਜੀ। ਤੇ ਉਹਨਾਂ ਨੂੰ ਅਸੀਂ ਅੱਜ ਐਮਐਲਏ ਸਾਹਿਬ ਖੁਦ ਤਿੰਨ ਤਿੰਨ ਚਾਰ ਪਿੰਡਾਂ ਨੂੰ ਬੀਜ ਵੰਡਣ ਆਏ ਆ ਜੀ, ਤੇ ਹਰ ਇੱਕ ਪਰਿਵਾਰ ਨੂੰ ਬੀਜ ਮਿਲ ਰਿਹਾ ਜੀ।
ਕੋਈ ਸਾਨੂੰ ਪ੍ਰੋਬਲਮ ਨਹੀਂ ਆ ਰਹੀ ਜੀ। ਅਸੀਂ ਐਮਐਲਏ ਸਾਹਿਬ ਦਾ ਤੇ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਹੜੇ ਸਾਡੇ ਹੜ੍ਹ ਦੀ ਦੁੱਖ ਦੀ ਘੜੀ ਦੇ ਵਿੱਚ ਸਾਡੀ ਬਾਂਹ ਫੜੀ ਹੈ ਜੀ।
ਜਿਵੇਂ ਹੜ੍ਹ ਪੀੜਤਾਂ ਦੀ ਗੱਲ ਕਰੀਏ, ਹੜ੍ਹ ਪੀੜਤਾਂ ਨੂੰ ਜਿੱਥੇ ਬੀਜ ਦੇ ਰਹੇ ਆ, ਉੱਥੇ ਹੋਰ ਕਿਹੜੀ ਕਿਹੜੀ ਪੰਜਾਬ ਸਰਕਾਰ ਵੱਲੋਂ, ਐਮਐਲਏ ਗੁਰਲਾਲ ਵੱਲੋਂ ਇਹਦੀ ਪਹੁੰਚ ਕੀਤੀ ਗਈ ਹੈਗੀ ਤੇ ਹੜ੍ਹ ਪੀੜਤਾਂ ਨੂੰ ਸਹੂਲਤਾਂ ਮਿਲਣ?
ਸਾਡੇ ਜਿੰਨੇ ਵੀ ਹੜ੍ਹ ਪੀੜਤ ਪਿੰਡ ਨੇ ਜੀ, ਜਿੱਥੇ ਫਸਲਾਂ ਮਰ ਗਈਆਂ ਜੀ, 20-20 ਹਜ਼ਾਰ ਰੁਪਇਆ ਪ੍ਰਤੀ ਏਕੜ ਸਰਕਾਰ ਵੱਲੋਂ, ਮਾਨ ਸਰਕਾਰ ਵੱਲੋਂ ਤੇ ਐਮਐਲਏ ਸਾਹਿਬ ਦੇ ਕਾਰਗੁਜ਼ਾਰੀ ਸਦਕਾ ਸਾਰਾ ਹਰ ਇੱਕ ਪਰਿਵਾਰ ਨੂੰ ਮਿਲ ਰਿਹਾ ਜੀ। ਤੇ ਕੁਝ ਲਿਸਟਾਂ ਬਣਨੀਆਂ ਰਹਿ ਗਈਆਂ ਜੀ, ਉਹ ਵੀ ਥੋੜੇ ਦਿਨਾਂ 'ਚ ਸਾਨੂੰ ਮਿਲ ਜਾਣਗੀਆਂ ਜੀ।
ਆ 5 ਏਕੜ ਦੀ ਗੱਲ ਕਰੀਏ, 5 ਏਕੜ ਪਿੱਛੇ ਕਿੰਨਾ ਕੁ ਦੇ ਰਹੇ ਆ?
40 ਕਿਲੋ ਜੀ ਏਕੜ ਪਿੱਛੇ ਵੀ ਸਾਨੂੰ ਮਿਲ ਰਿਹਾ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਸਰਕਾਰ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਸਾਨੂੰ ਬੀਜ ਦੇ ਟਾਈਮ ਹੁਣ ਸਾਡੀ ਬਾਂਹ ਫੜੀ ਹੈ ਜੀ। ਤੇ ਅਸੀਂ ਖਾਸ ਕਰਕੇ ਐਮਐਲਏ ਸਾਹਿਬ ਗੁਰਲਾਲ ਸਿੰਘ ਦਾ ਦਿਲੋਂ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਦੇ ਉਪਰਾਲਾ ਸਦਕਾ ਅੱਜ ਸਾਡੇ ਕੋਲ ਬੀਜ ਪਹੁੰਚਿਆ ਜੀ। ਤੇ ਹੋਰ ਵੀ ਸਾਡੇ ਪਰਿਵਾਰਾਂ ਨੂੰ, ਜ਼ਿਮੀਂਦਾਰਾਂ ਨੂੰ ਹਰ ਸੰਭਵ ਮਦਦ ਕਰਨ ਲਈ ਤਿਆਰ ਬਰ ਤਿਆਰ ਖੜੇ ਨੇ ਜੀ।